ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ ਹੈ? I hope ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਗੱਲ ਕਰਾਂਗੇ ਸਿੱਖ ਕੌਮ ਦੇ ਉਹ ਮਹਾਨ ਯੋਧੇ ਦੀ ਜਿਨੇ ਜਕਰੀਆ ਖਾਨ, ਨਾਦਰ ਸ਼ਾਹ ਤੇ ਅਬਦਾਲੀ ਵਰਗਿਆਂ ਨੂੰ ਭਾਜੜਾਂ ਪਾਈਆਂ। ਕਿਵੇਂ ਘੋੜਿਆਂ ਦੀਆਂ ਲਿੱਦਾਂ ਸਾਫ਼ ਕਰਨ ਵਾਲਾ ਸਿੱਖ ਬਣਿਆ ਸਿੱਖ ਕੌਮ ਦਾ ਪਹਿਲਾ ਨਵਾਬ ਤੇ ਖਾਲਸਾ ਫੌਜਾਂ ਦਾ ਪਹਿਲਾ ਜਥੇਦਾਰ। ਅੱਜ ਗੱਲ ਕਰਾਂਗੇ Nawab kapoor Singh ਜੀ ਦੀ। Nawab kapoor Singh ਜਿਨ੍ਹਾਂ ਨੇ ਸਿੱਖ ਕੌਮ ਦੀ ਉਹ ਵੇਲਿਆਂ 'ਚ ਅਗਵਾਈ ਕੀਤੀ ਜਦੋਂ ਸਿੱਖਾਂ ਦਾ ਸਭ ਤੋਂ ਵੱਧ ਕਤਲੇਆਮ ਹੋਇਆ, ਜਦੋਂ ਘਰਾਂ ਵਿੱਚੋਂ ਚੱਕ ਚੱਕ ਕੇ ਸਿੱਖਾਂ ਨੂੰ ਮਾਰਿਆ ਗਿਆ, ਜਿਨ੍ਹਾਂ ਵੇਲਿਆਂ ਵਿੱਚ ਬੰਦ-ਬੰਦ ਕੱਟੇ ਗਏ, ਖੋਪਰੀਆਂ ਉਤਾਰੀਆਂ ਗਈਆਂ, ਚਰਖੜੀਆਂ ਤੇ ਚਾੜ੍ਹੇ ਗਏ, ਛੋਟੇ-ਛੋਟੇ ਬੱਚਿਆਂ ਨੂੰ ਨੇਜਿਆਂ ਤੇ ਚਾੜ੍ਹ-ਚਾੜ੍ਹ ਕੇ ਸ਼ਹੀਦ ਕੀਤਾ ਗਿਆ। ਕਿਵੇਂ ਖਿੰਡੇ ਹੋਏ ਖਾਲਸੇ ਵਿੱਚ Nawab kapoor Singh ਨੇ ਐਸੀ ਜਾਨ ਫੂਕੀ, ਕਿਵੇਂ ਫਿਰ ਖਾਲਸੇ ਨੇ ਜੰਗਲਾਂ ਵਿੱਚ ਰਹਿ ਕੇ ਦੋ ਮੁੱਠੀ ਛੋਲਿਆਂ ਦੀ ਖਾ ਕੇ ਘੋੜਿਆਂ ਦੀਆਂ ਕਾਠੀਆਂ ਤੇ ਰਹਿ ਕੇ ਮੁਗਲਾਂ ਦੇ ਖਜ਼ਾਨੇ ਲੁੱਟੇ ਤੇ ਹਕੂਮਤ ਦੀ ਨੱਕ ਵਿੱਚ ਐਸਾ ਦਮ ਕੀਤਾ ਕਿ ਮੁਗਲਾਂ ਨੂੰ ਸਿੱਖਾਂ ਅੱਗੇ ਗੋਡੇ ਟੇਕਣੇ ਪਏ। ਤੁਸੀਂ ਸਾਰਿਆਂ ਨੇ ਸੁਣਿਆ ਹੋਣਾ ਕਿ ਸਿੱਖਾਂ ਨੇ ਖਜ਼ਾਨੇ ਲੁੱਟੇ, ਪਰ ਅੱਜ ਆਪਾਂ ਗੱਲ ਕਰਾਂਗੇ ਪਹਿਲੀ ਵਾਰ ਕਦੋਂ ਖਜ਼ਾਨਾ ਲੁੱਟਿਆ ਗਿਆ, ਕਿੰਨੀ ਰਕਮ ਦਾ ਖਜ਼ਾਨਾ ਸੀ। ਅੱਜ ਗੱਲ ਕਰਾਂਗੇ Nawab kapoor Singh ਜੀ ਦੇ ਮਹਾਨ ਇਤਿਹਾਸ ਬਾਰੇ ਕਿ ਕਿਵੇਂ ਸਿੱਖਾਂ ਨੂੰ ਨਵਾਬੀ ਮਿਲੀ, ਕਿਸ ਨੇ ਨਵਾਬੀ ਦਿੱਤੀ ਤੇ ਕਿੰਨਾ ਚਿਰ ਸਿੱਖਾਂ ਕੋਲ ਨਵਾਬੀ ਰਹੀ। ਇਤਿਹਾਸ ਸ਼ੁਰੂ ਕਰਦੇ ਹਾਂ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਦੀ ਸ਼ਹਾਦਤ ਹੁੰਦੀ ਹੈ। ਇਸ ਸਮੇਂ ਖਾਲਸਾ ਦੋ ਹਿੱਸਿਆਂ ਵਿੱਚ ਵੰਡਿਆ ਗਿਆ ਸੀ। ਇਹ ਉਹ ਸਮਾਂ ਹੀ ਜਦੋਂ ਗੁਰੂ ਗੋਬਿੰਦ ਸਿੰਘ ਜੀ ਦਾ ਖਾਲਸਾ ਇੱਕ ਦੂਜੇ ਦਾ ਹੀ ਵੈਰੀ ਹੋ ਗਿਆ ਸੀ। ਐਸੇ ਹੀ ਮੌਕੇ ਦਾ ਫਾਇਦਾ ਉਠਾਇਆ ਮੁਗਲਾਂ ਨੇ। ਮੁਗਲ ਹਕੂਮਤ ਨੇ ਫਿਰ ਲਾਹੌਰ ਦਾ ਗਵਰਨਰ ਲਾਇਆ ਅਬਦੁ ਸਮਦ ਖਾਨ ਨੂੰ। ਅਬਦੁ ਸਮਦ ਖਾਨ ਨੇ ਫਿਰ ਫਰਮਾਨ ਜਾਰੀ ਕਰਤੇ ਕਿ ਜਿੱਥੇ ਜਿੱਥੇ ਵੀ ਸਿੱਖ ਨਜ਼ਰ ਆਉਂਦਾ ਹੈ ਉਸ ਨੂੰ ਮਾਰ ਦਿੱਤਾ ਜਾਵੇ, ਉਸ ਦਾ ਕਤਲ ਕਰ ਦਿੱਤਾ ਜਾਵੇ। ਇਤਿਹਾਸ ਦੱਸਦਾ ਫਿਰ ਅਬਦੁ ਸਮਦ ਖਾਨ ਨੇ ਸਿੱਖਾਂ ਦੇ ਕਤਲ ਕਰਨ ਵਾਲੇ ਲੋਕਾਂ ਨੂੰ ਇਨਾਮ ਦੇਣੇ ਸ਼ੁਰੂ ਕਰਤੇ। ਬਹੁਤ ਭਾਰੀ ਮਾਤਰਾ ਵਿੱਚ ਸਿੱਖਾਂ ਦੇ ਨਾਲ ਜ਼ਬਰ ਤੇ ਜ਼ੁਲਮ ਹੁੰਦਾ ਹੈ। ਉਸ ਵੇਲੇ ਫਿਰ ਭਾਈ ਮਨੀ ਸਿੰਘ ਆਉਂਦੇ ਨੇ ਦਿੱਲੀ ਤੋਂ ਸ੍ਰੀ ਅੰਮ੍ਰਿਤਸਰ ਦੀ ਪਵਿੱਤਰ ਧਰਤੀ ਤੇ ਆ ਕੇ ਫਿਰ ਉਹ ਖਾਲਸੇ ਦੀ ਸੁਲ੍ਹਾ ਕਰਾਉਂਦੇ ਨੇ। ਖਾਲਸੇ ਦੀ ਜਦੋਂ ਸੁਲ੍ਹਾ ਹੋ ਜਾਂਦੀ ਹੈ ਤਾਂ ਐਲਾਨ ਹੋ ਜਾਂਦਾ ਹੈ ਕਿ ਆਉਣ ਵਾਲੀ ਵਿਸਾਖੀ ਬੜੇ ਧੂਮ-ਧਾਮ ਨਾਲ ਮਨਾਈ ਜਾਵੇਗੀ। ਫਿਰ ਵਿਸਾਖੀ ਦੇ ਦਿਹਾੜੇ ਤੇ ਅੰਮ੍ਰਿਤ ਸੰਚਾਰ ਹੁੰਦਾ ਹੈ। ਇਸੇ ਹੀ ਵਿਸਾਖੀ ਤੇ ਨੌਜਵਾਨ ਭਾਈ ਕਪੂਰ ਸਿੰਘ ਭਾਈ ਮਨੀ ਸਿੰਘ ਜੀ ਦੇ ਹੱਥੋਂ ਅੰਮ੍ਰਿਤਪਾਨ ਕਰਦੇ ਨੇ। ਇਸ ਸਮੇਂ ਤੱਕ ਭਾਈ ਕਪੂਰ ਸਿੰਘ ਖਾਲਸਾ ਫੌਜਾਂ ਦਾ ਹਿੱਸਾ ਨਹੀਂ ਸਨ। ਫਿਰ ਟਾਈਮ ਆ ਜਾਂਦਾ ਹੈ 1726 ਦਾ, ਜਦੋਂ ਲਾਹੌਰ ਦਾ ਗਵਰਨਰ ਲਾਇਆ ਜਾਂਦਾ ਹੈ ਅਬਦੁ ਸਮਦ ਖਾਨ ਦੇ ਪੁੱਤਰ ਜਕਰੀਆ ਖਾਨ ਨੂੰ। ਇਹ ਆਪਣੇ ਪਿਓ ਤੋਂ ਵੀ 4 ਗੁਣਾ ਵੱਧ ਕੇ ਸਿੱਖਾਂ ਉੱਤੇ ਜ਼ਬਰ ਤੇ ਜ਼ੁਲਮ ਕਰਨ ਲੱਗ ਜਾਂਦਾ ਹੈ। ਇਹ ਉਹੀ ਵੇਲਾ ਹੀ ਜਦੋਂ ਸਿੱਖ ਆਪਣੇ ਘਰ-ਬਾਰ ਛੱਡ ਕੇ ਜੰਗਲਾਂ ਵਿੱਚ ਰਹਿਣ ਲੱਗ ਗਏ ਸੀ। ਇਤਿਹਾਸ ਦੱਸਦਾ ਫਿਰ ਮੁਗਲ ਸਿੱਖਾਂ ਪਿੱਛੇ ਜੰਗਲਾਂ ਵਿੱਚ ਵੀ ਪਹੁੰਚ ਗਏ। ਸਿੱਖ ਉਹਨਾਂ ਟਾਈਮਾਂ ਵਿੱਚ ਦਿਨ ਵਿੱਚ ਜੰਗਲਾਂ ਦੀਆਂ ਖੱਡਾਂ ਗੁਫਾਵਾਂ ਵਿੱਚ ਰਹਿੰਦੇ ਤੇ ਰਾਤ ਨੂੰ ਖਾਣ ਦੀ ਤਲਾਸ਼ ਵਿੱਚ ਸਬਜ਼ੀਆਂ ਲਈ ਜੰਗਲਾਂ ਦੇ ਪੱਤੇ ਖਾ ਕੇ ਗੁਜ਼ਾਰਾ ਕਰਦੇ। ਉਸ ਟਾਈਮ ਫਿਰ ਇੱਕ ਵੱਡਾ ਟਰਨਿੰਗ ਪੁਆਇੰਟ ਆਉਂਦਾ ਹੈ। ਟਰਨਿੰਗ ਪੁਆਇੰਟ ਇਹ ਸੀ ਜਦੋਂ ਭਾਈ ਤਾਰਾ ਸਿੰਘ ਜੀ ਦੀ ਸ਼ਹਾਦਤ ਹੁੰਦੀ ਹੈ। ਭਾਈ ਤਾਰਾ ਸਿੰਘ ਹੁਣ ਕੌਣ ਸੀ? ਭਾਈ ਤਾਰਾ ਸਿੰਘ ਵਾ ਇੱਕ ਰੱਬ ਦੀ ਸੱਚੀ ਰੂਹ ਸੀ ਜੋ ਜੰਗਲਾਂ ਵਿੱਚ ਰਹਿੰਦੇ ਸਿੱਖਾਂ ਦੀ ਮਦਦ ਕਰਦੇ ਸੀ। ਉਹਨਾਂ ਨੇ ਆਪਣੇ ਖੇਤ ਵਿੱਚ ਇੱਕ ਬੁਰਜ ਬਣਾਇਆ ਹੋਇਆ ਸੀ ਜਿੱਥੇ ਉਹ ਜੁਝਾਰੂ ਸਿੰਘਾਂ ਨੂੰ ਪਨਾਹ ਦਿੰਦੇ ਤੇ ਅਤੁੱਟ ਲੰਗਰ ਵਰਤਾਇਆ ਜਾਂਦਾ। ਜਦੋਂ ਮੁਗਲਾਂ ਨੂੰ ਇਹ ਗੱਲ ਪਤਾ ਚੱਲਦੀ ਹੈ ਤਾਂ ਭਾਈ ਤਾਰਾ ਸਿੰਘ ਵਾਂ ਨੂੰ ਘੇਰ ਕੇ ਸ਼ਹੀਦ ਕਰ ਦਿੱਤਾ ਜਾਂਦਾ ਹੈ। ਇਹਨਾਂ ਦੀ ਸ਼ਹਾਦਤ ਦਾ ਸਿੱਖਾਂ ਉੱਤੇ ਬਹੁਤ ਭਾਰਾ ਅਸਰ ਹੁੰਦਾ ਹੈ। ਸਿੱਖਾਂ ਵਿੱਚ ਇੰਨਾ ਰੋਸ ਸੀ ਕਿ ਫਿਰ ਸਰਬੱਤ ਖਾਲਸਾ ਸੱਦਿਆ ਜਾਂਦਾ ਹੈ। ਇਸ ਸਮੇਂ ਸਿੱਖ ਕੌਮ ਦੀ ਅਗਵਾਈ ਕਰ ਰਹੇ ਸੀ ਜਥੇਦਾਰ ਭਾਈ ਦਰਬਾਰਾ ਸਿੰਘ ਜੀ। ਸਰਬੱਤ ਖਾਲਸਾ ਵਿੱਚ ਇੱਕ ਫੈਸਲਾ ਕੀਤਾ ਜਾਂਦਾ ਕਿ ਹੁਣ ਜ਼ਬਰ ਦਾ ਮੁਕਾਬਲਾ ਸਬਰ ਨਾਲ ਨਹੀਂ ਕੀਤਾ ਜਾਊਗਾ, ਕਿ ਹੁਣ ਜ਼ੁਲਮ ਦਾ ਮੁਕਾਬਲਾ ਤੇਗਾਂ ਨਾਲ ਕੀਤਾ ਜਾਊਗਾ। ਸਰਕਾਰੀ ਖਜ਼ਾਨਿਆਂ ਦੀ ਲੁੱਟ ਕੀਤੀ ਜਾਊਗੀ, ਸ਼ਾਹੀ ਹਥਿਆਰ ਲੁੱਟੇ ਜਾਣਗੇ, ਸ਼ਾਹੀ ਘੋੜੇ ਲੁੱਟੇ ਜਾਣਗੇ ਤੇ ਜੋ ਵੀ ਮੁਗਲ ਹਕੂਮਤ ਦੀ ਚਾਪਲੂਸੀ ਕਰਨ ਵਾਲੇ ਲੋਕ ਨੇ, ਉਹਨਾਂ ਨੂੰ ਸੋਧਾ ਲਾਇਆ ਜਾਊਗਾ। ਇਸ ਸਮੇਂ ਫਿਰ ਜੰਗਲਾਂ ਵਿੱਚ ਬੈਠੇ ਸਿੱਖ ਸ਼ੇਰਾਂ ਵਾਂਗ ਦਹਾੜਨਾ ਸ਼ੁਰੂ ਕਰਦੇ ਨੇ। ਤਖਤਾਂ ਉੱਤੇ ਬੈਠੇ ਗਿੱਦੜਾਂ ਦੀ ਫਿਰ ਪੁੱਠੀ ਗਿਣਤੀ ਸ਼ੁਰੂ ਹੋ ਜਾਂਦੀ ਹੈ। ਖਾਲਸਾ ਫਿਰ ਥਾਂ ਥਾਂ ਤੇ ਸੂਹੀਏ ਭੇਜਦਾ ਕਿ ਪਤਾ ਕਰੋ ਕਿਸ ਕਿਸ ਥਾਂ ਤੇ ਸਰਕਾਰੀ ਖਜ਼ਾਨਾ ਪਿਆ ਹੈ ਜਾਂ ਕਿਸ ਕਿਸ ਥਾਂ ਤੋਂ ਕਿਸ ਕਿਸ ਥਾਂ ਤੇ ਖਜ਼ਾਨਾ ਇੱਧਰ ਤੋਂ ਉੱਧਰ ਜਾਣਾ ਹੈ। ਸੂਹੀਏ ਫਿਰ ਪਹਿਲੀ ਖਬਰ ਦਿੰਦੇ ਨੇ ਮੁਲਤਾਨ ਤੋਂ ਦਿੱਲੀ ਜਾ ਰਿਹਾ ਮੁਗਲਾਂ ਦਾ 4 ਲੱਖ ਦਾ ਖਜ਼ਾਨਾ, ਜਿਸ ਦੀ ਰਾਖੀ ਕਰ ਰਹੇ ਨੇ 200 ਹਥਿਆਰਬੰਦ ਫੌਜੀ। ਇੱਥੇ ਇੱਕ ਜੱਥਾ ਤਿਆਰ ਕੀਤਾ ਜਾਂਦਾ ਹੈ ਜਿਸ ਦੀ ਅਗਵਾਈ ਕਰ ਰਹੇ ਨੇ ਨੌਜਵਾਨ ਭਾਈ ਕਪੂਰ ਸਿੰਘ ਜੀ। ਨੌਜਵਾਨ ਭਾਈ ਕਪੂਰ ਸਿੰਘ ਜੀ ਨੂੰ ਥਾਪਿਆ ਜਾਂਦਾ ਹੈ ਖਾਲਸਾ ਫੌਜਾਂ ਦਾ ਡਿਪਟੀ ਮੁਖੀ। ਨੌਜਵਾਨ ਭਾਈ ਕਪੂਰ ਸਿੰਘ ਫਿਰ ਜਾਂਦੇ ਨੇ। ਪਹਿਲੀ ਵਾਰ ਇੱਥੇ ਮੁਗਲਾਂ ਤੇ ਹੱਲਾ ਬੋਲਿਆ ਜਾਂਦਾ ਹੈ ਤੇ ਮੁਗਲਾਂ ਦਾ 4 ਲੱਖ ਦਾ ਖਜ਼ਾਨਾ ਆਪਣੇ ਕਬਜ਼ੇ ਵਿੱਚ ਲੈ ਲਿਆ ਜਾਂਦਾ ਹੈ। ਇਸ ਹਮਲੇ ਨੇ ਮੁਗਲ ਹਕੂਮਤ ਦੇ ਤਖਤ ਹਿਲਾਤੇ। ਜੰਗਲਾਂ ਵਿੱਚ ਬੈਠੇ ਸ਼ੇਰ ਹੁਣ ਜਾਗ ਗਏ ਸੀ ਤੇ ਤਖਤਾਂ ਤੇ ਬੈਠੇ ਗਿੱਦੜਾਂ ਦੀ ਪੁੱਠੀ ਗਿਣਤੀ ਸ਼ੁਰੂ ਹੋ ਗਈ ਸੀ। ਇਸ ਤੋਂ ਬਾਅਦ ਫਿਰ ਹਮਲੇ ਤੇ ਹਮਲਾ ਕੀਤਾ ਜਾਂਦਾ ਸਿੱਖਾਂ ਦੁਆਰਾ। ਦੂਜਾ ਖਜ਼ਾਨਾ ਲੁੱਟਿਆ ਜਾਂਦਾ ਫਿਰ ਕਸੂਰ ਤੋਂ ਲਾਹੌਰ ਜਾ ਰਹੇ 1 ਲੱਖ ਦਾ ਖਜ਼ਾਨਾ। ਤੀਸਰਾ ਹਮਲਾ ਹੁੰਦਾ ਹੈ ਮੁਰਤਜ਼ਾ ਖਾਨ ਤੇ। ਮੁਰਤਜ਼ਾ ਖਾਨ ਈਰਾਨ ਵਰਗੇ ਦੇਸ਼ਾਂ ਵਿੱਚੋਂ ਮੁਗਲਾਂ ਨੂੰ ਮਹਿੰਗੇ ਮਹਿੰਗੇ ਘੋੜੇ ਵੇਚਦਾ ਸੀ ਤੇ ਇਸ ਸਮੇਂ ਵੀ ਮੁਰਤਜ਼ਾ ਖਾਨ 150 ਤੋਂ ਵੱਧ ਘੋੜੇ ਤੇ ਹਥਿਆਰ ਲੈ ਕੇ ਜਾ ਰਿਹਾ ਸੀ ਦਿੱਲੀ ਦਰਬਾਰ ਨੂੰ। ਜਦੋਂ ਸਿੱਖਾਂ ਨੂੰ ਖਬਰ ਹੁੰਦੀ ਹੈ ਤਾਂ ਸਿੱਖ ਮੁਰਤਜ਼ਾ ਖਾਨ ਦੇ ਕਾਫਲੇ ਤੇ ਹਮਲਾ ਕਰ ਦਿੰਦੇ ਨੇ ਤੇ ਸਾਰੇ ਘੋੜੇ ਤੇ ਹਥਿਆਰ ਲੈ ਕੇ ਉੱਥੋਂ ਹਵਾ ਹੋ ਜਾਂਦੇ ਨੇ। ਇਸ ਤੋਂ ਬਾਅਦ ਫਿਰ ਹਮਲਿਆਂ ਦੀ ਝੜੀ ਲਾ ਦਿੱਤੀ ਗਈ ਸਿੰਘਾਂ ਦੁਆਰਾ। ਇਤਿਹਾਸ ਦੱਸਦਾ ਹੈ ਕਿ ਸਿੰਘਾਂ ਨੇ ਕਦੇ ਕਿਸੇ ਦੀ ਨਿੱਜੀ ਜਗੀਰ ਨਹੀਂ ਲੁੱਟੀ, ਹਮੇਸ਼ਾ ਸਿੰਘਾਂ ਨੇ ਸਰਕਾਰੀ ਖਜ਼ਾਨੇ ਨੂੰ ਹੀ ਲੁੱਟਿਆ। ਉਸ ਟਾਈਮ ਤੱਕ ਮੁਗਲ ਸਿੰਘਾਂ ਦੇ ਨਾਮ ਤੋਂ ਥਰ-ਥਰ ਕੰਬਣ ਲੱਗ ਗਏ ਸੀ। ਫਿਰ ਗੱਲ ਪਹੁੰਚ ਜਾਂਦੀ ਹੈ ਦਿੱਲੀ ਦਰਬਾਰ ਤੱਕ। ਜਕਰੀਆ ਖਾਨ ਲਾਹੌਰ ਦਾ ਗਵਰਨਰ ਸੀ ਤੇ ਪੰਜਾਬ ਦਾ ਮਾਲੀਆ ਭੇਜਣ ਦੀ ਜ਼ਿੰਮੇਵਾਰੀ ਜਕਰੀਆ ਖਾਨ ਦੀ ਹੀ ਹੁੰਦੀ ਸੀ, ਪਰ ਸਿੰਘ ਮਾਲੀਆ ਨੂੰ ਪੰਜਾਬ ਦੀ ਹੱਦ ਹੀ ਨਹੀਂ ਟੱਪਣ ਦਿੰਦੇ ਸੀ। ਬਹੁਤ ਟਾਈਮ ਤੱਕ ਮਾਲੀਆ ਜਦੋਂ ਦਿੱਲੀ ਨਹੀਂ ਪਹੁੰਚਿਆ, ਫਿਰ ਇਤਿਹਾਸ ਦੱਸਦਾ ਹੈ ਕਿ ਦਿੱਲੀ ਤੋਂ ਸਪੈਸ਼ਲ ਫੌਜ ਭੇਜੀ ਗਈ ਸਿੰਘਾਂ ਨੂੰ ਕਾਬੂ ਕਰਨ ਲਈ। ਇਤਿਹਾਸ ਦੱਸਦਾ ਫਿਰ ਸਿੰਘ ਤਾਂ ਕੀ, ਸਿੰਘਾਂ ਦਾ ਭੁਝੰਗੀ ਵੀ ਨਹੀਂ ਫੜ ਹੋਇਆ ਮੁਗਲ ਫੌਜਾਂ ਤੋਂ। ਪੂਰੇ 3 ਸਾਲ ਤੱਕ ਜਕਰੀਆ ਖਾਨ ਦਿੱਲੀ ਨੂੰ ਮਾਲੀਆ ਨਹੀਂ ਭਰ ਸਕਿਆ। ਇਸ ਸਮੇਂ ਜਕਰੀਆ ਖਾਨ ਦੇ ਹੱਥ ਖੜੇ ਹੋ ਚੁੱਕੇ ਸੀ, ਕਿਉਂਕਿ ਕੋਈ ਵੀ ਸਿੱਖ ਉਸ ਦੇ ਹੱਥ ਨਹੀਂ ਸੀ ਲੱਗ ਰਿਹਾ। ਇਸ ਸਮੇਂ ਆਪਣੇ ਆਪ ਨੂੰ ਰੱਬ ਸਮਝੀ ਬੈਠੇ ਮੁਗਲਾਂ ਨੇ ਸਿੰਘਾਂ ਅੱਗੇ ਸਿਰ ਝੁਕਾ ਲਿਆ ਸੀ। ਮੁਗਲ ਇਸ ਟਾਈਮ ਫਿਰ ਸਿੰਘਾਂ ਨਾਲ ਸੁਲ੍ਹਾ ਕਰਨਾ ਚਾਹੁੰਦੇ ਸੀ। ਫਿਰ ਜਕਰੀਆ ਖਾਨ ਨੇ ਇੱਕ ਪੈਂਤਰਾ ਖੇਡਿਆ ਤੇ ਸਿੱਖਾਂ ਨੂੰ ਇੱਕ ਅਹੁਦਾ ਦਿੱਤਾ ਜਾਵੇ। ਇਹ ਸਿੱਖ ਅਹੁਦੇ ਲਈ ਆਪਸ ਵਿੱਚ ਲੜਨਗੇ, ਕਿਉਂਕਿ ਸਿੰਘਾਂ ਦੀਆਂ ਸਭ ਤੋਂ ਵੱਡੀਆਂ ਤਾਕਤਾਂ ਵਿੱਚੋਂ ਇੱਕ ਤਾਕਤ ਸੀ ਉਹਨਾਂ ਦਾ ਏਕਾ, ਜਿਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਜਕਰੀਆ ਖਾਨ ਦੁਆਰਾ। ਫਿਰ ਜਕਰੀਆ ਖਾਨ ਨੇ ਨਵਾਬੀ ਪੇਸ਼ ਕੀਤੀ ਸਿੰਘਾਂ ਨੂੰ। ਗੁਰੂ ਕਾ ਚੱਕ, ਕੰਗਨਵਾਲ, ਦੀਪਾਲਪੁਰ ਤੇ ਝਬਾਲ, ਇਹ ਪਿੰਡ ਸੀ ਜਿਨ੍ਹਾਂ ਦੀ ਨਵਾਬੀ ਦੇਣੀ ਸੀ ਸਿੰਘਾਂ ਨੂੰ। ਹੁਣ ਸਵਾਲ ਉੱਠਦਾ ਸੀ ਕਿ ਨਵਾਬੀ ਲੈ ਕੇ ਕੌਣ ਜਾਵੇ ਸਿੰਘਾਂ ਕੋਲ? ਫਿਰ ਇੱਥੇ ਚੁਣਿਆ ਜਾਂਦਾ ਹੈ ਭਾਈ ਸੁਬੇਗ ਸਿੰਘ ਨੂੰ। ਭਾਈ ਸੁਬੇਗ ਸਿੰਘ ਪਹਿਲਾਂ ਮੁਗਲ ਹਕੂਮਤ ਦੀਆਂ ਜ਼ਮੀਨਾਂ ਦੇ ਠੇਕੇ ਲੈਂਦਾ ਸੀ, ਉਸ ਤੋਂ ਬਾਅਦ ਉਹ ਮੁਗਲਾਂ ਦੀ ਨੌਕਰੀ ਕਰਨ ਲੱਗ ਗਿਆ ਸੀ। ਫਿਰ ਇਹਨਾਂ ਨੂੰ ਚੁਣਿਆ ਜਾਂਦਾ ਹੈ ਕਿ ਤੁਸੀਂ ਹੁਣ ਨਵਾਬੀ ਦੀ ਪੇਸ਼ਕਸ਼ ਲੈ ਕੇ ਜਾਓ ਸਿੰਘਾਂ ਲਈ। ਸਿੱਖ ਹੁਣ ਜੰਗਲਾਂ ਵਿੱਚ ਬੈਠੇ ਸੀ, ਉਹਨਾਂ ਨੂੰ ਕੌਣ ਲੱਭੇ, ਇਹ ਵੀ ਸਵਾਲ ਪੈਦਾ ਹੁੰਦਾ ਸੀ ਮੁਗਲਾਂ ਲਈ। ਫਿਰ ਜਕਰੀਆ ਖਾਨ ਨੇ ਫਰਮਾਨ ਦਿੱਤਾ ਕਿ ਸਿੱਖਾਂ ਦੇ ਧਾਰਮਿਕ ਸਥਾਨ ਦਰਬਾਰ ਸਿੰਘ ਹੁਣ ਸਿੱਖ ਜਾ ਸਕਦੇ ਨੇ, ਕਿਉਂਕਿ ਉਸ ਨੇ ਉਸ ਤੋਂ ਪਹਿਲਾਂ ਸਿੱਖਾਂ ਦਾ ਦਰਬਾਰ ਸਿੰਘ ਜਾਣਾ ਵੀ ਬੰਦ ਕੀਤਾ ਹੋਇਆ ਸੀ। ਇਹ ਸੁਣ ਕੇ ਵਿਸਾਖੀ ਉੱਤੇ ਸਾਰੀ ਸਿੱਖ ਕੌਮ ਦਰਬਾਰ ਸਾਹਿਬ ਵਿੱਚ ਇਕੱਠੀ ਹੋਈ। ਇਸੇ ਹੀ ਵਿਸਾਖੀ ਤੇ ਭੇਜਿਆ ਗਿਆ ਭਾਈ ਸੁਬੇਗ ਸਿੰਘ ਜੀ ਨੂੰ ਨਵਾਬੀ ਦੀ ਪੇਸ਼ਕਸ਼ ਲਈ। ਜਕਰੀਆ ਖਾਨ ਨੂੰ ਲੱਗਿਆ ਸੀ ਕਿ ਨਵਾਬੀ ਦੇਖ ਕੇ ਸਿੰਘ ਆਪਸ ਵਿੱਚ ਲੜਨਗੇ, ਪਰ ਜਥੇਦਾਰ ਦਰਬਾਰਾ ਸਿੰਘ ਅਤੇ ਸਾਰੇ ਸਿੱਖਾਂ ਨੇ ਨਵਾਬੀ ਲੈਣ ਤੋਂ ਮਨਾ ਕਰ ਦਿੱਤਾ। ਉਹ ਕਹਿੰਦੇ ਸੀ, ਸਾਡੀ ਜੁੱਤੀ ਦੀ ਨੋਕ ਤੇ ਆ ਨਵਾਬੀ, ਸਾਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਬਾਦਸ਼ਾਹੀਆਂ ਬਖਸ਼ੀਆਂ ਨੇ। ਫਿਰ ਸਿੱਖਾਂ ਨੂੰ ਭਾਈ ਸੁਬੇਗ ਸਿੰਘ ਦੁਆਰਾ ਸਮਝਾਇਆ ਜਾਂਦਾ ਹੈ, ਕਿਉਂਕਿ ਉਹ ਨੌਕਰੀ ਭਾਵੇਂ ਮੁਗਲਾਂ ਦੀ ਕਰਦਾ ਸੀ, ਪਰ ਉਹ ਸਿੱਖਾਂ ਦਾ ਸ਼ੁਭ ਚਿੰਤਕ ਵੀ ਸੀ। ਉਸ ਵਿੱਚ ਇਕੱਲੀ ਨਵਾਬੀ ਨਹੀਂ ਸੀ, ਉਸ ਨਵਾਬੀ ਵਿੱਚ ਇਹ ਵੀ ਸੀ ਕਿ ਸਾਰੇ ਗੁਰੂ ਘਰਾਂ ਦੀ ਸੇਵਾ ਸੰਭਾਲ ਸਿੰਘ ਹੀ ਕਰਨਗੇ। ਲੰਬੇ ਸਮੇਂ ਤੱਕ ਸਿੰਘਾਂ ਦੁਆਰਾ ਜੰਗਲਾਂ ਵਿੱਚ ਰਹਿੰਦੇ ਸਮੇਂ ਪੰਜਾਬ ਦੇ ਗੁਰੂ ਘਰਾਂ ਦੀ ਸੇਵਾ ਸੰਭਾਲ ਠੀਕ ਢੰਗ ਨਾਲ ਨਹੀਂ ਹੋ ਰਹੀ ਸੀ। ਗੁਰੂ ਘਰਾਂ ਨੂੰ ਮੱਦੇ ਨਜ਼ਰ ਰੱਖਦੇ ਹੋਏ ਸਾਰੇ ਸਿੱਖਾਂ ਦੁਆਰਾ ਇਹ ਫੈਸਲਾ ਲਿਆ ਜਾਂਦਾ ਹੈ ਕਿ ਨਵਾਬੀ ਲੈ ਲਈ ਜਾਵੇ। ਹੁਣ ਸਵਾਲ ਉੱਠਦਾ ਸੀ ਕਿ ਨਵਾਬੀ ਦਿੱਤੀ ਕਿਹਨੂੰ ਜਾਵੇ? ਵਿਚਾਰ ਕਰਨ ਤੋਂ ਬਾਅਦ ਫੈਸਲਾ ਲਿਆ ਜਾਂਦਾ ਹੈ ਕਿ ਨਵਾਬੀ ਸੰਗਤ ਵਿੱਚ ਹੀ ਰਹਿ ਰਹੇ ਸੇਵਾਦਾਰ ਨੂੰ ਹੀ ਦਿੱਤੀ ਜਾਵੇ। ਉਸ ਟਾਈਮ ਫਿਰ ਭਾਈ ਕਪੂਰ ਸਿੰਘ ਸੰਗਤ ਵਿੱਚ ਪੱਖੀ ਦੀ ਸੇਵਾ ਕਰ ਰਹੇ ਸੀ। ਜਦੋਂ ਭਾਈ ਕਪੂਰ ਸਿੰਘ ਨੂੰ ਨਵਾਬੀ ਦੇਣ ਲਈ ਚੁਣਿਆ ਗਿਆ ਤਾਂ ਭਾਈ ਕਪੂਰ ਸਿੰਘ ਨੇ ਨਵਾਬੀ ਲੈਣ ਤੋਂ ਮਨਾ ਕਰ ਦਿੱਤਾ। ਕਾਫੀ ਸਿੰਘਾਂ ਦੁਆਰਾ ਭਾਈ ਕਪੂਰ ਸਿੰਘ ਜੀ ਨੂੰ ਮਨਾਉਣ ਤੋਂ ਬਾਅਦ ਭਾਈ ਕਪੂਰ ਸਿੰਘ ਮਨਜ਼ੂਰ ਕਰ ਲੈਂਦੇ ਨੇ ਨਵਾਬੀ ਲੈਣ ਲਈ। ਫਿਰ ਭਾਈ ਕਪੂਰ ਸਿੰਘ ਜੀ ਦੇ ਕਹਿਣ ਤੇ ਪੰਜ ਸਿੰਘਾਂ ਦੇ ਪੈਰਾਂ ਨੂੰ ਛੁਹਾ ਕੇ ਨਵਾਬੀ ਦੀ ਉਹ ਖਿੱਲਤ ਭਾਈ ਕਪੂਰ ਸਿੰਘ ਜੀ ਨੂੰ ਦਿੱਤੀ ਗਈ, ਜਿਸ ਤੋਂ ਬਾਅਦ ਭਾਈ ਕਪੂਰ ਸਿੰਘ ਬਣਦੇ ਨੇ ਜਥੇਦਾਰ Nawab kapoor Singh. ਇਸ ਤੋਂ ਬਾਅਦ ਮਿਲਦੇ ਨੇ ਸਿੱਖ ਕੌਮ ਨੂੰ ਪਹਿਲੇ ਨਵਾਬ, Nawab kapoor Singh. ਉਹ ਇਹ ਸੀ ਵੀ ਕਿਵੇਂ ਮਿਲਦੀ ਹੈ ਸਿੱਖਾਂ ਨੂੰ ਪਹਿਲੀ ਨਵਾਬੀ। ਇਸ ਤੋਂ ਬਾਅਦ ਤਕਰੀਬਨ 2 ਸਾਲ ਤੱਕ ਨਵਾਬ ਭਾਈ ਕਪੂਰ ਸਿੰਘ ਜੀ ਨੇ ਨਵਾਬੀ ਕੀਤੀ। ਕਿਵੇਂ ਸਿੱਖਾਂ ਨੂੰ ਦੁਬਾਰੇ ਜੰਗਲਾਂ ਵਿੱਚ ਜਾਣਾ ਪਿਆ, ਕਿਵੇਂ ਫਿਰ ਨਾਦਰ ਸ਼ਾਹ ਅਬਦਾਲੀ ਵਰਗਿਆਂ ਨੂੰ ਫੇਰ ਭਾਜੜਾਂ ਪਾਈਆਂ ਸਿੱਖਾਂ ਨੇ। ਉਸ ਤੋਂ ਬਾਅਦ ਲੰਮੇ ਸੰਘਰਸ਼ ਤੋਂ ਬਾਅਦ ਕਿਵੇਂ ਸਿੱਖ ਰਾਜ ਕਾਇਮ ਹੁੰਦਾ ਹੈ। ਅਗਰ ਤੁਸੀਂ ਇਸ ਟੌਪਿਕ ਤੇ ਵੀ ਵੀਡੀਓ ਚਾਹੁੰਦੇ ਹੋ ਤਾਂ ਕਮੈਂਟ ਵਿੱਚ ਆਪਣੇ ਸੁਝਾਅ ਦੇਣਾ ਨਾ ਭੁੱਲਣਾ ਜੀ। ਇਤਿਹਾਸ ਸੁਣਾਉਂਦਿਆਂ ਬਹੁਤ ਸਾਰੀਆਂ ਗਲਤੀਆਂ ਰਹਿ ਜਾਂਦੀਆਂ ਹਨ, ਸਤਿਗੁਰ ਸੁਮੱਤ ਬਖਸ਼ਣ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ। ਮਿਲਦੇ ਹਾਂ ਫਿਰ ਨੈਕਸਟ ਵੀਡੀਓ ਦੇ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ।